ਕੇਂਦਰ ਸਰਕਾਰ ਦੇ ਵੱਲੋਂ ਨਵੀਂ ਨੀਤੀ ਤੇ ਡਰਾਫਟ ਦੇ ਪੰਜਾਬ ਤੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਆੜਤੀਆਂ ਦੇ ਨਾਲ ਵਿਚਾਰ ਚਰਚਾ ਕੀਤੀ ਹੈ। ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਪੰਜਾਬ ਦਾ ਮੰਡੀ ਬੋਰਡ ਏਸ਼ੀਆ ਦਾ ਸਭ ਤੋਂ ਮਜ਼ਬੂਤ ਮੰਡੀ ਬੋਰਡ ਹੈ ਅਤੇ ਕੇਂਦਰ ਸਰਕਾਰ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਡਰਾਫਟ ਤੇ ਪੰਜਾਬ ਦੇ ਲੋਕ ਪੰਜਾਬ ਦਾ ਨੁਕਸਾਨ ਹੋਣ ਦਾ ਜਿਹੜਾ ਖਦਸ਼ਾ ਹੈ ਜਤਾ ਰਹੇ ਨੇ। ਖੁੱਡੀਆਂ ਨੇ ਕਿਹਾ ਕਿ ਇਸ ਦੇ ਨਾਲ ਇਹੀ ਲੱਗਦਾ ਹੈ ਕਿ ਮੰਡੀ ਬੋਰਡ ਟੁੱਟ ਜਾਵੇਗਾ। ਉਧਰ ਇਸ ਮਾਮਲੇ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਨੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਕਿਹਾ ਕਿ ਪੰਜਾਬ ਵਿਧਾਨ ਸਭਾ ਦਾ ਸਭ ਤੋਂ ਸਪੈਸ਼ਲ ਸੈਸ਼ਨ ਬੁਲਾ ਕੇ ਕੇਂਦਰ ਦੇ ਇਸ ਡਰਾਫਟ ਨੂੰ ਰੱਦ ਕੀਤਾ ਜਾਵੇ। ਪੰਜਾਬ ਦੇ
ਪੰਜਾਬ ਦੇ ਕਿਸਾਨਾਂ ਤੋਂ ਬਾਅਦ ਹੁਣ ਪੰਜਾਬ ਦੀ ਆੜ੍ਹਤੀ ਐਸੋਸੀਏਸ਼ਨ ਨੇ ਵੀ ਕੇਂਦਰ ਸਰਕਾਰ ਦੀ ਐਗਰੀਕਲਚਰ ਪਾਲਿਸੀ ਦੇ ਉਸ ਡਰਾਫਟ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ, ਜਿਹੜਾ ਡਰਾਫਟ ਕੇਂਦਰ ਨੇ ਰਾਜਾਂ ਨੂੰ ਜਵਾਬ ਵਾਸਤੇ ਭੇਜਿਆ ਹੈ। ਤੇ ਪੰਜਾਬ ਲਗਾਤਾਰ ਇਸ ਡਰਾਫਟ ਦੇ ਉੱਤੇ ਵਿਚਾਰ ਵਿਮਰਸ਼ ਕਰ ਰਿਹਾ ਹੈ ਤੇ ਇਸੇ ਕਰਕੇ ਅਲੱਗ-ਅਲੱਗ ਵਰਗਾਂ ਦੇ ਨਾਲ ਮੀਟਿੰਗ ਕਰਕੇ ਸਰਕਾਰ ਸੁਝਾਅ ਲੈ ਰਹੀ ਹੈ। ਪਿਛਲੇ ਦਿਨੀ ਦਿਨੀ ਜਿਹੜੀ ਹੈਗੀ ਸਰਕਾਰ ਨੇ ਜਿਹੜੇ ਕਿਸਾਨ ਨੇ ਉਹਨਾਂ ਤੋਂ ਸੁਝਾਅ ਲਏ ਸਨ ਤੇ ਅੱਜ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਨੇ ਮੀਟਿੰਗ ਕਰਕੇ ਉਹਨਾਂ ਤੋਂ ਵਿਚਾਰ ਲਏ ਤੇ ਇਹ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਆੜ੍ਹਤੀ ਐਸੋਸੀਏਸ਼ਨ ਨੇ ਇਹੀ ਸੁਝਾਅ ਦਿੱਤਾ ਹੈ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਇਸ ਡਰਾਫਟ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਲੋਕ ਆਸ਼ੰਕਾ ਜਤਾ ਰਹੇ ਨੇ ਕਿ ਮੰਡੀਆਂ ਨੂੰ ਪ੍ਰਾਈਵੇਟ ਕਰਕੇ ਪੰਜਾਬ ਦਾ ਇੱਕ ਵੱਡਾ ਨੁਕਸਾਨ ਜਿਹੜਾ ਹੈਗਾ ਇਸ ਡਰਾਫਟ ਦੇ ਲਾਗੂ ਹੋਣ ਦੇ ਨਾਲ ਹੋ ਸਕਦਾ ਹੈ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news.
ਨਹੀਂ, ਇਹ ਜਿਹੜੇ ਤਿੰਨ ਕਾਨੂੰਨ ਉੱਨੀ ਸੌ ਦੋ ਹਜ਼ਾਰ ਵੀਹ ਦੇ ਵਿੱਚ ਆਏ ਸੀ ਨਾ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ। ਇਹ ਜਿਹੜਾ ਖਰੜਾ ਉਹਨਾਂ ਨੇ ਭੇਜਿਆ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇੱਕ ਨੇਸ਼ਨ ਵਨ ਇਲੈਕਸ਼ਨ, ਇਹ ਉਹਦੇ ਨਾਲ ਮਿਲਦਾ ਜੁਲਦਾ ਹੈ ਵੀ ਮਾਰਕੀਟਿੰਗ ਸਿਸਟਮ ਪੂਰੇ ਨੇਸ਼ਨ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹੋਏ। ਇੱਕ ਨਹੀਂ, ਇੱਕ ਮੰਡੀ ਨਹੀਂ, ਸਾਰਾ ਸਿਸਟਮ ਜਿਹਦੇ ਲਾਇਸੈਂਸ ਪੰਜਾਬ ਦਾ ਰਹਿਣ ਵਾਲੋਂ ਨੇ ਇੱਕ ਲਾਇਸੈਂਸ ਲੈ ਲਿਆ, ਉਹ ਕਿਸੇ ਸਟੇਟ 'ਚ ਵੀ ਜਾ ਕੇ ਖਰੀਦੋ ਫਰੋਖਤ ਕਰ ਸਕਦਾ। ਕਿਸਾਨ ਪੰਜਾਬ ਦਾ ਜਾ ਕੇ ਮਹਾਰਾਸ਼ਟਰ 'ਚ ਫਸਲ ਵੇਚ ਸਕਦਾ, ਮਹਾਰਾਸ਼ਟਰ ਦਾ ਆਣ ਕੇ ਪੰਜਾਬ 'ਚ ਵੇਚ ਸਕਦਾ। ਬਟ ਇਹ ਚੀਜ਼ ਕਹਿਣ ਦੀਆਂ ਗੱਲਾਂ ਨੇ। ਅੱਜ ਤੋਂ ਪਹਿਲਾਂ ਵੀ ਕਿਸਾਨ ਨੂੰ ਕੋਈ ਮਨਾਹੀ ਨਹੀਂ, ਪਰ ਕਿਸਾਨ ਨੂੰ ਜਾਣ ਵੀ ਕੋਈ ਨਹੀਂ ਦਿੰਦਾ। ਮੈਂ ਉੱਥੇ ਮਿਸਾਲ ਦਿੱਤੀ ਸੀ ਮੰਤਰੀ ਜੀ ਨੂੰ, ਮੈਂ ਕਿਹਾ ਵੀ ਜਦੋਂ ਪੰਜਾਬ ਦੇ ਵਿੱਚ ਝੋਨਾ ਅਰਾਈਵਲ ਵੱਧ ਜਾਂਦੀ ਹੈ, ਅਸੀਂ ਬੈਰੀਕੇਡਡ ਲਾ ਦਿੰਦੇ ਹਾਂ ਵੀ ਰਾਜਪੁਰਿਓਂ ਪਟਿਆਲੇ ਤੋਂ ਕੋਈ ਐਂਟਰੀ ਨਹੀਂ ਕਰੂਗਾ ਕਿਸਾਨ ਖਨੌਰੀ ਤੋਂ। ਜਦੋਂ ਹਰਿਆਣੇ ਦੇ ਵਿੱਚ ਜ਼ਰੂਰਤ ਨਹੀਂ, ਉਹ ਬੈਰੀਕੇਡਰ ਲਾ ਦੇ ਵੀ ਨਾ ਬਾਸਮਤੀ ਆਊਗੀ ਨਾ ਝੋਨਾ ਆਊਗਾ। ਉਹਦਾ ਤਾਂ ਅਮਲ ਤਾਂ ਆਪਾਂ ਕਰਦੇ ਨਹੀਂ। ਦੂਸਰੀ ਗੱਲ ਹੈ ਵੀ ਜਿਹੜਾ ਉਹ ਮਾਰਕੀਟਿੰਗ ਸਿਸਟਮ ਇਹਨਾਂ ਨੇ ਇੱਕ ਕਰਨ ਦੀ ਗੱਲ ਕਹੀ ਹੈ, ਉਹ ਜ਼ਿਆਦਾ ਈਸਟ ਇੰਡੀਆ ਜਿਹੜੇ ਸਾਡੀਆਂ ਸਟੇਟਾਂ ਨੇ, ਮਣੀਪੁਰ, ਤ੍ਰਿਪੁਰਾ, ਦੂਜਾ ਤੀਜਾ, ਉਹਨਾਂ ਵਾਸਤੇ। ਉੱਥੇ ਕੋਈ ਫਸਲ ਪੈਦਾ ਕਰਦੇ ਨਹੀਂ, ਉਹ ਤਾਂ ਫੁੱਲ ਫਲਾਵਰ ਦੂਜਾ ਤੀਜਾ ਹੁੰਦਾ, ਜਾਂ ਕੋਈ ਹੋਰ ਸਟੇਟਾਂ ਨੇ ਆਂਧਰਾ ਵਗੈਰਾ, ਉੱਥੇ ਕਰਿਆਨਾ ਵਗੈਰਾ ਹੁੰਦਾ। ਕਣਕ ਤੇ ਝੋਨਾ ਤਕਰੀਬਨ ਪੰਜਾਬ, ਹਰਿਆਣਾ ਜਾਂ ਪੰਜ ਚਾਰ ਸਟੇਟਾਂ ਹੋਣ ਜਿਹੜੀਆਂ ਐਡ ਕੀਤੀਆਂ ਉਹਦੇ ਵਿੱਚ। ਉਹ ਚਾਹੁੰਦੇ ਕੀ ਹੈ ਕਿ ਪੰਜਾਬ ਹਰਿਆਣੇ ਦੇ ਵਿੱਚ ਜਿਹੜਾ ਮੰਡੀਕਰਨ ਸਿਸਟਮ ਹੈ, ਏਪੀਐਮਸੀ ਐਕਟ ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀਆਂ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਪ੍ਰਾਈਵੇਟ ਮੰਡੀਆਂ ਦੇ ਵਿੱਚ ਕੋਈ ਟੈਕਸ ਨਹੀਂ ਹੋਣਾ ਚਾਹੀਦਾ, ਨਾ ਮਾਰਕੀਟ ਫੀਸ, ਨਾ ਆਰਡੀਐਫ, ਨਾ ਕੋਈ ਆੜ੍ਹਤ।
ਅਸਲ ਜੋ ਜਿਹੜੀ ਤੁਸੀਂ ਪਹਿਲਾਂ ਸਵਾਲ ਕੀਤਾ, ਤਿੰਨ ਕਾਲੇ ਕਾਨੂੰਨ ਵਾਲੀ ਗੱਲ ਕਰਦੇ ਆ ਜਿਹੜੇ ਵਾਪਸ ਲਏ ਪ੍ਰਧਾਨ ਮੰਤਰੀ ਜੀ ਨੇ, ਅਸਲ 'ਚ ਉਹਦੇ ਨਾਲ ਨੁਕ- ਮਿਲਦਾ ਜੁਲਦਾ ਨੁਕਤਾ ਇਹ ਹੈ ਵੀ ਕਿਸੇ ਤਰੀਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਪੰਜਾਬ ਦੇ ਵਿੱਚ ਇਹਦੇ ਤੇ ਆਣ ਕੇ ਕਬਜ਼ਾ ਕਰ ਲੈਣ। ਇਹ ਚੀਜ਼ ਇੱਥੇ ਚਾਹੁੰਦੇ ਆ ਵੀ ਪੰਜਾਬ ਦੇ ਸੈਲੋ, ਜੋ ਅੱਜ ਮੁੱਦ ਮੁੱਖ ਮੁੱਦਾ ਸੀ ਵੀ ਸੈਲੋ ਪੰਜਾਬ ਦੇ ਵਿੱਚ ਬਣਨ ਤੇ ਪ੍ਰਾਈਵੇਟ ਮੰਡੀਆਂ ਬਣਨ, ਉੱਥੇ ਸਟੇਟਾਂ ਜਿਹੜੀਆਂ ਟੈਕਸ ਫ੍ਰੀ ਕਰ ਦੇਣ। ਹੁਣ ਜਿਹੜਾ ਮਾਰਕੀਟ ਕਮੇਟੀ ਦਾ ਯਾਰਡ ਹੈ, ਉੱਥੇ ਤਿੰਨ ਪਰਸੈਂਟ ਮਾਰਕੀਟ ਫੀਸ ਹੈ, ਤਿੰਨ ਪਰਸੈਂਟ ਆਰਡੀਐਫ ਹੈ, ਦੋ ਪਰਸੈਂਟ ਆੜਤ ਹੈ। ਏਪੀਐਮਸੀ ਐਕਟ ਦੇ ਤਹਿਤ ਢਾਈ ਪਰਸੈਂਟ ਹੈ, ਬਟ ਮਿਲਦੀ ਅੱਜ ਦੀ ਡੇਟ 'ਚ ਦੋ ਪਰਸੈਂਟ ਪਈ। ਜਿਹਦੇ ਮੈਂ ਅੱਜ ਵੀ ਖੁੱਡੀਆਂ ਸਾਹਿਬ ਨਾਲ ਗੱਲ ਕੀਤੀ ਹੈ ਵੀ ਤੁਸੀਂ ਸੱਤ ਅਕਤੂਬਰ ਨੂੰ ਸਾਰੇ ਪ੍ਰੈਸ ਦੇ ਵਿੱਚ ਕਹਿ ਕੇ ਕਿਉਂ ਵੀ ਆੜ੍ਹਤੀ ਨੂੰ ਢਾਈ ਪਰਸੈਂਟ ਕਮਿਸ਼ਨ ਮਿਲੂਗਾ। ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ, ਤੁਹਾਡੀ ਹਾਜ਼ਰੀ ਕੀਤਾ। ਚੀਫ ਸੈਕਟਰੀ ਉਸ ਵੇਲੇ ਦੇ ਅਨੁਰਾਗ ਵਰਮਾ ਜੀ ਅੱਜ ਨਾਲ ਸੀਗੇ, ਜਿਹੜੇ ਹੁਣ ਬੈਠੇ ਨੇ ਸ਼੍ਰੀ ਕੈਪਸਨਾ ਜੀ, ਉਹ ਵੀ ਮੀਟਿੰਗ 'ਚ ਹਾਜ਼ਰ ਸੀ, ਹੋਰ ਸਾਰੇ ਅਫਸਰ ਸੀ, ਤੁਸੀਂ ਵੀ ਪ੍ਰੈਸ ਵਾਲੇ ਬਾਹਰ ਖੜੇ ਸੀ ਉੱਥੇ ਸੀਐਮ ਹਾਊਸ ਦੇ। ਸੱਤ ਅਕਤੂਬਰ ਦੀ ਗੱਲ ਹੈ। ਮੈਂ ਕਿਹਾ ਸਾਡੀ ਉਹ ਗੱਲ ਪੂਰੀ ਕਰੋ, ਨਹੀਂ ਤਾਂ ਕਣਕ ਦਾ ਸੀਜ਼ਨ ਆ ਰਿਹਾ, ਸਾਨੂੰ ਇੱਕ ਅਪ੍ਰੈਲ ਨੂੰ ਪੰਜਾਬ ਦੀਆਂ ਮੰਡੀਆਂ ਬੰਦ ਕਰਨੀਆਂ ਪੈਣਗੀਆਂ। ਕਹਿੰਦੇ ਨਹੀਂ, ਇਹ ਤੁਹਾਡੀ ਜਿਹੜੀ ਗੱਲ ਹੈ ਜਲਦੀ ਮੀਟਿੰਗ ਕਰਾ ਕੇ, ਸੀਐਮ ਸਾਹਿਬ ਆਸਟ੍ਰੇਲੀਆ ਗਏ, ਵਾਪਸ ਆਉਂਦੇ ਤੁਹਾਡੀ ਮੀਟਿੰਗ ਕਰਾ ਕੇ ਤੁਹਾਡੀ ਅੜਤ ਪੂਰੀ ਕਰਦੇ ਆ, ਕਿਉਂਕਿ ਹਰਿਆਣੇ ਨੇ ਨੋਟੀਫਿਕੇਸ਼ਨ ਕਰਤਾ। ਹੁਣ ਅੱਜ ਦਾ ਮੁੱਦਾ ਇਹ ਸੀ ਕਿ ਪੰਜਾਬ ਦੇ ਵਿੱਚ ਸੈਲੋ ਐਂਡ ਪ੍ਰਾਈਵੇਟ ਮੰਡੀਆਂ ਵਿਦਆਊਟ ਐਨੀ ਟੈਕਸਸ, ਅਗਰ ਟੈਕਸ ਨਹੀਂ ਲਵਾਂਗੇ ਤੇ ਮਾਰਕ ਪੰਜਾਬ ਕਿਵੇਂ ਬਚੇਗਾ? ਆਰਡੀਐਫ ਦੇ ਨਾਲ ਪੰਜਾਬ ਦੀਆਂ ਸੜਕਾਂ ਜਿਹੜੀਆਂ ਮੰਡੀਆਂ ਨੂੰ ਅਪਰੋਚ ਕਰਦੀਆਂ ਨੇ, ਸ਼ਹਿਰਾਂ ਨੂੰ ਅਪਰੋਚ ਕਰਦੀਆਂ ਨੇ, ਕਿਸਾਨ ਦੀਆਂ ਤਕਰੀਬਨ ਸੜਕਾਂ ਸਾਰੀਆਂ ਟੁੱਟ ਭੱਜ ਗਈਆਂ, ਕੋਈ ਬਰਸਾਤਾਂ ਨਾਲ ਟੁੱਟ ਗਈਆਂ, ਕੋਈ ਸਮਾਂ ਪਾ ਕੇ ਟੁੱਟ ਗਈਆਂ। ਉਹਨਾਂ ਦੀ ਡਿਵੈਲਪਮੈਂਟ ਕਿਵੇਂ ਹੋਗੀ ਜੇ ਸਾਡੇ ਕੋਲ ਫੰਡਸ ਨਹੀਂ ਹੋਣਗੇ? ਇਹ ਗਵਰਨਮੈਂਟ ਆਫ ਇੰਡੀਆ ਚਾਹੁੰਦੀ ਹੈ। ਵੇਖੋ, ਅੱਜ ਦੇਸ਼ ਦੇ ਵਿੱਚ ਬਾਹਲੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹ ਉੱਥੇ ਪਾਸ ਹੋ ਜਾਣਾ, ਰਹਿ ਜਾਣੀਆਂ ਕੁਝ ਚੰਦ ਸਟੇਟਾਂ ਜਿੱਥੇ ਜਿਵੇਂ ਕਾਂਗਰਸ ਸਰਕਾਰ ਹੈ ਜਾਂ ਕਾਂਗਰਸ ਨਾਲ ਮਿਲੀ ਜੁਲੀ ਸਰਕਾਰ ਹੈ ਜਾਂ aam admi party ਸਰਕਾਰ ਹੈ, ਇੱਥੇ ਅੜਚਨ ਆਏਗੀ। ਅਸੀਂ ਉਹਨਾਂ ਨੂੰ ਇੱਕ ਇੱਕ ਆਵਾਜ਼ ਦੇ ਗੱਲ ਕਹੀ ਹੈ ਪੂਰੇ ਆੜ੍ਹਤੀਆ ਵਰਗ ਨੇ ਵੀ ਇਹ ਜਿਹੜਾ ਖਰੜਾ ਹੈ, ਇਹਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ, ਆਲ ਪਾਰਟੀ ਮੀਟਿੰਗ ਬੁਲਾ ਕੇ ਇਹਨੂੰ ਰਿਜੈਕਟ ਕਰੋ। ਇਹ ਪੰਜਾਬ ਹਿੱਤ ਨਹੀਂ, ਕਿਉਂਕਿ ਪੰਜਾਬ ਦਾ ਏਪੀਐਮਸੀ ਐਕਟ ਜਿਹੜਾ ਅਸੀਂ ਕਹਿੰਦੇ ਕਿ ਏਸ਼ੀਆ ਦਾ ਬਿਹਤਰੀਨ ਐਕਟ ਹੈ ਇਹ, ਲੇਕਿਨ ਮੈਂ ਏਸ਼ੀਆ ਦਾ ਨਹੀਂ ਕਹਿੰਦਾ, ਇਹ ਵਰਲਡ ਦਾ ਪੂਰਾ ਬਿਹਤਰੀਨ ਹੈ, ਜਿੱਥੇ ਕਿਸਾਨ ਨੂੰ ਪੰਜ ਸੌ ਮੀਟਰ ਤੇ, ਇੱਕ ਕਿਲੋਮੀਟਰ ਤੇ, ਦੋ ਕਿਲੋਮੀਟਰ ਤੇ ਮੰਡੀ ਮਿਲਦੀ ਹੈ, ਪਰਚੇਜ਼ ਸੈਂਟਰ ਮਿਲਦਾ ਹੈ। ਕਿਸਾਨ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਕੇ ਫਸਲ ਵੇਚਦਾ, ਉਹਨੂੰ ਕੋਈ ਕਿਰਾਇਆ ਭਾੜਾ ਨਹੀਂ ਪੈਂਦਾ, ਆਪਦੀ ਟਰਾਲੀ ਤੇ ਲੱਗਿਆ ਜਾ ਕੇ ਕਿਲੋਮੀਟਰ ਤੇ ਵੇਚ ਕੇ ਘਰੇ ਆ ਗਿਆ। ਰਾਤ ਨੂੰ ਮੁੰਡਾ ਸਵਾਤਾ, ਬਜ਼ੁਰਗ ਸਵਾਤਾ, ਉਹਨੂੰ ਰਾਖੀ ਦੀ ਲੋੜ ਵੀ ਨਹੀਂ, ਅਗਲੇ ਦਿਨ ਕੋ ਵਾਪਸ ਆ ਜਾਂਦਾ। ਜੇ ਵੱਡੀਆਂ ਮੰਡੀਆਂ ਖੋਲ੍ਹਣਗੀਆਂ, ਉਹ ਖੋਲ੍ਹਣਗੀਆਂ ਸੌ ਕਿਲੋਮੀਟਰ ਤੇ ਦੋ ਸੌ, ਜਿਵੇਂ ਰਾਜਸਥਾਨ 'ਚ। ਇਸੇ ਤਰ੍ਹਾਂ ਇਹ ਚਾਰ ਬੰਦੇ ਰਹਿ ਜਾਣਗੇ, ਜਿਹੜਾ ਪੰਤਾਲੀ ਹਜ਼ਾਰ ਆੜ੍ਹਤੀ ਉਹ ਬਰਬਾਦ ਹੋ ਜੂ, ਕਿਸਾਨ ਜਿਹੜਾ ਮਜਬੂਰ ਹੋ ਜੂਗਾ, ਇਹਨਾਂ ਕੋਲ ਦੋ ਤਿੰਨ ਸਾਲ ਤੇ ਮਹਿੰਗੇ ਰੇਟ ਤੇ ਵੇਚੂ, ਉਸ ਤੋਂ ਬਾਅਦ ਆ ਮੋਬਾਈਲ ਵਾਲਾ ਹਾਲ ਹੋਊਗਾ, ਜਿਹੜਾ ਨੜਿਨਵੇਂ ਰੁਪਏ 'ਚ ਮਿਲਦਾ ਸੀ ਤੁਹਾਨੂੰ ਪੈਕੇਜ, ਅੱਜ ਪੰਜ ਸੌ ਨੜਿਨਵੇਂ 'ਚ ਹੈ, ਅਗਲੇ ਸਾਲ ਕਰ ਦੇਣਗੇ ਛੇ ਸੌ ਨੜਿਨਵੇਂ, ਸੱਤ ਸੌ, ਅੱਠ ਸੌ, ਫਿਰ ਲੁੱਟ ਖਸੁੱਟ ਹੋ ਗਈ ਜਿਵੇਂ ਪਹਿਲਾਂ ਇਹ ਹੁੰਦੀ ਰਹੀ ਹੈ। ਉਹ ਤਾਂ ਆਪਦੀ ਵੇਖੋ, ਉਹਨਾਂ ਉਹਨਾਂ ਨੇ ਵੇਖੋ ਸਰਕਾਰ ਤੋਂ ਪੁੱਛਿਆ ਵੀ ਇਹਨੂੰ ਲਾਗੂ ਕਰੋ ਜਾਂ ਇਹਦੇ ਤੇ ਆਬਜੈਕਟ ਕਰੋ। ਅਸੀਂ ਕਿਹਾ ਵੀ ਇਹ ਜਿਹੜਾ ਪੰਜਾਬ ਦੇ ਹਿੱਤ 'ਚ ਨਹੀਂ, ਇਹ ਜਿਹੜੀਆਂ ਦੂਜੀਆਂ ਸਟੇਟਾਂ ਨੇ ਜਿੱਥੇ ਕਣਕ ਝੋਨਾ ਵਗੈਰਾ ਫਸਲਾਂ ਨਹੀਂ ਹੁੰਦੀਆਂ, ਫੁੱਲ ਫਲਾਵਰ ਦੂਜਾ ਤੀਜਾ ਫਰੂਟ ਹੁੰਦੇ ਆ, ਉਹਨਾਂ ਦੀ ਰਾਏ ਲਵੋ, ਸਾਡੇ ਨਾਲ ਇਹਦਾ ਕੋਈ ਕੰਪੀਟੀਸ਼ਨ, ਕਿਉਂਕਿ ਏਪੀਐਮਸੀ ਐਕਟ ਹੈ ਉਹ ਬਿਹਤਰੀਨ ਹੈ। ਦੋ ਹਜ਼ਾਰ ਛੇ ਦੇ ਵਿੱਚ ਬਿਹਾਰ ਬਿਹਾਰ ਦੇ ਵਿੱਚ ਏਪੀਐਮਸੀ ਐਕਟ ਖਤਮ ਕਰਤਾ। ਅੱਜ ਉੱਥੇ ਦੇ ਕਿਸਾਨ ਦਾ ਕੀ ਹਾਲ ਹੈ? ਜਿਹੜੀ ਤੁਸੀਂ ਮੰਡੀਆਂ 'ਚ ਕਈ ਵਾਰੀ ਜਾਂਦੇ ਹੋ, ਸਾਥੀ ਸਾਰੇ ਪੰਜਾਬੀ ਹੋ ਤੁਸੀਂ, ਮੰਡੀਆਂ ਦੇ ਵਿੱਚ ਅੱਜ ਜਿਹੜੇ ਬਿਹਾਰੀ ਮਜ਼ਦੂਰ ਆਉਂਦੇ ਨੇ, ਉਹ ਪੰਜ ਪੰਜ ਦਸ ਦਸ ਏਕੜ ਦੇ, ਵੀਹ ਏਕੜ ਦੇ ਜ਼ਮੀਨ ਦੇ ਮਾਲਕ ਹੈ, ਪਰ ਉੱਥੇ ਏਪੀਐਮਸੀ ਐਕਟ ਨਾ ਹੋਣ ਕਰਕੇ, ਮੰਡੀਕਰਨ ਸਿਸਟਮ ਨਾ ਹੋਣ ਕਰਕੇ ਅੱਜ ਉਹ ਮਜ਼ਦੂਰ ਬਣ ਗਏ ਆ। ਇਹੋ ਚੀਜ਼ ਪੰਜਾਬ ਨਾਲ ਹੋਣੀ ਹੈ ਜੇ ਏਪੀਐਮਸੀ ਐਕਟ ਖਤਮ ਹੋ ਗਿਆ। ਆਹ ਜਿਹੜਾ ਖਰੜਾ ਜਿਹਾ ਕਹਿੰਦੇ ਲਾ ਦਿਓ ਵੀ ਆਲ ਇੰਡੀਆ ਦੇ ਵਿੱਚ ਪ੍ਰਾਈਵੇਟ ਮੰਡੀਆਂ ਖੋਲ ਦਿਓ, ਸੈਲੋ ਖੋਲ ਦਿਓ, ਆੜ੍ਹਤੀਏ ਖਤਮ ਕਰ ਦਿਓ, ਕਿਸਾਨ ਨੂੰ ਉਹਦੀ ਆਪਸ਼ਨ ਦੇ ਦਿਓ ਵੀ ਪ੍ਰਾਈਵੇਟ ਮੰਡੀ ਆਓ। ਜਦੋਂ ਤੁਸੀਂ ਪ੍ਰਾਈਵੇਟ ਨਵੀਂ ਦੁਕਾਨ ਤੇ ਜਾਓਗੇ, ਪਹਿਲਾਂ ਸੌਦੇ ਦਾ ਭਾਅ ਘੱਟ ਦੱਸ ਦਿੰਦਾ ਤੇ ਬੰਦਾ ਕਹਿੰਦਾ ਯਾਰ ਪੁਰਾਣਾ ਦੁਕਾਨਦਾਰ ਬੜਾ ਲੁੱਟਦਾ ਇਹ, ਨਾ ਉਧਰ ਜੋਗਾ ਰਹਿੰਦਾ ਨਾ ਉਧਰ ਜੋਗਾ ਰਹਿੰਦਾ। ਇਹ ਉਹ ਕਰਨਾ ਚਾਹੁੰਦੇ ਅਸੀਂ।